ਫਾਈਨਲੀ ਇੱਕ ਲੰਬੀ ਉਡੀਕ ਤੋਂ ਬਾਅਦ Sidhu ਮੂਸੇਵਾਲਾ ਦੀ ਨਵੀਂ EP Moose Print ਦਾ ਪੋਸਟਰ ਡ੍ਰੌਪ ਕਰ ਦਿੱਤਾ ਗਿਆ ਹੈ ਤੇ ਹਰ ਕੋਈ ਸਿੱਧੂ ਦੀ EP ਦੀ ਉਡੀਕ ਬੜੀ ਬੇਸਬਰੀ ਦੇ ਨਾਲ ਕਰ ਰਿਹਾ ਸੀ ਤੇ ਫਾਈਨਲੀ 11 ਜੂਨ ਨੂੰ ਸਵੇਰੇ 9 ਵਜੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਜਾਣਗੀਆਂ। ਤੇ ਹੁਣ ਸਿੱਧੂ ਦੀ EP release ਕਰਨ ਤੋਂ ਪਹਿਲਾਂ ਸਰਦਾਰ Balkaur ਸਿੰਘ ਹੋਰਾਂ ਨੇ ਭਾਵੁਕ ਹੁੰਦਿਆਂ ਸਿੱਧੂ ਦੇ ਚਾਹਣ ਵਾਲਿਆਂ ਨੂੰ ਬੇਹੱਦ ਖਾਸ ਅਪੀਲ ਵੀ ਕਰੀ ਹੈ। ਸੋ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਹੈ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਿੱਧੂ ਦੀ ਨਵੀਂ EP industry ਦੇ ਰਿਕਾਰਡ ਬ੍ਰੇਕ ਕਰਕੇ ਖੁਦ ਦੇ ਨਵੇਂ ਰਿਕਾਰਡ ਕਾਇਮ ਕਰੂਗੀ। ਤੇ ਨਾਲ ਹੀ ਸਰਦਾਰ Balkaur ਸਿੰਘ ਹੋਰਾਂ ਨੇ ਸਿੱਧੂ ਦੇ ਚਾਹਣ ਵਾਲਿਆਂ ਨੂੰ ਭਾਵੁਕ ਹੁੰਦਿਆਂ ਅਪੀਲ ਕਰਦੇ ਕਿਹਾ ਕਿ ਸਾਡੇ ਕੋਲ ਸਿੱਧੂ ਦਾ ਕਾਫੀ ਸਾਰਾ ਮੈਥਡ ਰਿਕਾਰਡ ਪਿਆ ਹੈ, ਜਿਸ ਦੀ ਬਦੌਲਤ ਅਸੀਂ ਸਿੱਧੂ ਨੂੰ 10 ਜਾਂ 12 ਸਾਲ ਹੋਰ ਜਿਉਂਦਾ ਰੱਖਣ ਦੀ ਕੋਸ਼ਿਸ਼ ਕਰਾਂਗੇ ਤੇ 2 ਤੋਂ 4 ਮਹੀਨਿਆਂ ਦੇ ਗੈਪ ਨਾਲ ਗਾਣਾ ਵੀ ਛੱਡਦੇ ਰਹਾਂਗੇ। ਤੇ ਹੁਣ 4 ਗਾਣਿਆਂ ਦੀ EP Sidhu ਦੇ ਜਨਮ ਦਿਨ ਮੌਕੇ ਅਸੀਂ ਰਿਲੀਜ਼ ਕਰਨ ਦੇ ਲਈ ਜਾ ਰਹੇ ਹਾਂ। ਸੋ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਿੱਧੂ ਦੇ ਗਾਣਿਆਂ ਨੂੰ ਭਰਪੂਰ ਮਾਤਰਾ ਦੇ ਵਿੱਚ ਪਿਆਰ ਦਿੱਤਾ ਜਾਵੇ। ਸੋ ਜੇਕਰ ਤੁਸੀਂ ਵੀ ਸਿੱਧੂ ਦੇ ਗਾਣਿਆਂ ਦੀ ਉਡੀਕ ਕਰ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।